ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਲਿਖਤ ਬਾਰੇ ਤੁਹਾਨੂੰ ਦੱਸ ਦਿੱਤਾ ਦਰਬਾਰ ਸਿੰਘ ਹੋਣਾਂ ਨੇ। ਅੱਗੇ ਸ਼ੁਰੂ ਕਰਾਂ। ਅਲੀ ਦੇ ਮਿੱਤਰ ਪਿਆਰੇ ਸੁਲੱਖਣ, ਵਲੀਆਂ ਵਲੀ ਦਾ ਵਡਿਆਈ ਆ। ਖੁਦਾ ਤਾਲਾ ਤੇਰੀ ਅਜ਼ਮਤ ਆਇਆ ਰੱਖਣ, ਮਿਹਰ ਨਜ਼ਰ ਉਠਾਈ ਆ। ਤਿੰਨ ਦਫਾ ਤੇਰੇ ਕੋਲੋਂ ਖਾਧਾ ਸੀ ਮੱਖਣ, ਪਿੰਡ ਘਾਵਿੰਡ ਦਾ ਗਵਾਹੀ ਆ। ਇੱਕ ਵੇਰਾਂ ਲੱਸੀ ਲੱਗਾ ਸੀ ਚੱਖਣ, ਸੁਲ੍ਹਾ ਪ੍ਰੇਮ ਨਾਲ ਲਗਾਈ ਆ। ਫੇਰ ਪਰਦੇ ਨਾਲ ਲੱਗੋ ਢੱਕਣ, ਮਹਾਰਾਜ ਸ਼ੇਰ ਸਿੰਘ ਹੱਸ ਕੇ ਤੇਰਾ ਹੱਥ ਦਿੱਤਾ ਪਲਟਾਈ ਆ। ਉਸੇ ਦੇ ਕਾਰਨ ਤੇਰੇ ਨਾਲ ਮਿਲ ਕੇ ਆਇਆ ਵਸਣ, ਪ੍ਰੇਮ ਪ੍ਰੀਤੀ ਤੋੜ ਨਿਭਾਈ ਆ। ਤੇਰਾ ਅਜਾਬ ਆਇਆ ਕੱਟਣ, ਰੂਹ ਬੁੱਤ ਦੋਵੇਂ ਪਾ ਕਰਾਈ ਆ। ਲੈ ਕੇ ਜਾਏ ਉਸ ਹੋਵੇ ਵਤਨ, ਜਿਸ ਮਕਾਮੇ ਹੱਕ ਜਲਵਾ ਨੂਰ ਖੁਦਾਈ ਆ। ਰਹੀਮ ਰਹਿਮਾਨ ਦਰਸਾਵੇ ਉਹ ਪੱਤਣ, ਜਿਸ ਦਾ ਕਿਨਾਰਾ ਬੇਪਰਵਾਹੀ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਤੇਰਾ ਲੇਖਾ ਰਿਹਾ ਚੁਕਾਈ ਆ। ਸੁਲੱਖਣ ਤੇਰਾ ਜਜ਼ਬਾ ਪ੍ਰੇਮ, ਰੀਤੀ ਨੀਤੀ ਵਿੱਚੋਂ ਬਦਲਾਈ ਆ। ਉਸੇ ਦਾ ਪੂਰਾ ਕਰਨ ਆਇਆ ਨੇਮ, ਜੋ ਰਾਤੀ ਸੁਪਨਿਆਂ ਵਿੱਚ ਸਮਝਾਈ ਆ। ਤੇਰਾ ਪਿਛਲਾ ਲੈਣਾ ਦੇਣ ਮਕਰੂਜ਼ ਰਿਹਾ ਚੁਕਾਈ ਆ। ਤੇਰਾ ਥੋੜਾ ਨਾਤਾ ਸੀ ਨਾਲ ਹਸਨ ਹੁਸੈਨ, ਕਰਬਲਾ ਰੂਪ ਵਡਿਆਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਹੋਏ ਸਹਾਈ ਆ। ਸੁਲੱਖਣ ਤੇਰੇ ਪਿੱਛੇ ਲੈ ਕੇ ਆ ਤਸ਼ਰੀਫ, ਮਿਹਰਬਾਨ ਮਿਹਰ ਨਜ਼ਰ ਉਠਾਈ ਆ। ਤੇਰੇ ਕਰਮ ਦੀ ਕਰਕੇ ਜਾਏ ਤਸਦੀਕ, ਹੁਕਮੇ ਨੂਰ ਖੁਦਾਈ ਆ। ਤੇਰੀ ਬੇਸ਼ੱਕ ਉਮਰ ਭਾਵੇਂ ਜਾਇਫਲ ਜੀਵ, ਹੱਡੀਆਂ ਵਿੱਚੋਂ ਬੁਢਾਪਾ ਰੂਪ ਵਟਾਈ ਆ। ਤੇਰੀ ਕੀਮਤ ਵਾਲੀ ਤਾਰੀਫ ਪੈਗੰਬਰਾਂ ਨਾਲ ਵਡਿਆਈ ਆ। ਤੈਨੂੰ ਵੇਖ ਕੇ ਇੱਕ ਅਜੀਜ਼ ਸਿਰ ਆਪਣਾ ਹੱਥ ਟਿਕਾਈ ਆ। ਤੇਰੀ ਜਾਣ ਕੇ ਪਿਛਲੀ ਤਮੀਜ਼ ਤਮਾ ਦਿੱਤੀ ਬਦਲਾਈ ਆ। ਜਿਹੜਾ ਕਰ ਰਿਹਾ ਸੀ ਉਡੀਕ, ਵੇਲਾ ਵਕਤ ਦਾ ਗਵਾਹੀ ਆ। ਉਸੇ ਦੀ ਦੱਸੇ ਨਾ ਕੋਈ ਤਸਦੀਕ, ਮੁਸਨਦ ਨਜ਼ਰ ਕੋਈ ਨਾ ਆਈ ਆ। ਘਾਵਿੰਡ ਦੀ ਨਿਸ਼ਾਨੀ ਇੱਕ ਕੁਰਾਨੇ ਸ਼ਰੀਫ, ਪੁਰਾ ਕਦੀਮ ਦਾ ਲੈ ਬਦਲਾਈ ਆ, ਸੱਚ ਦੀ ਸਦਾ ਪ੍ਰੀਤ, ਕੂੜ ਨਾਲੋਂ ਕੂੜ ਦਾਤਾ ਗਿਆ ਤੜਾਈ ਆ। ਤੁਸੀਂ ਪਹਿਲੋਂ ਪਾਕਿਸਤਾਨ ਦੇ ਵਸਨੀਕ, ਹੁਣ ਹਿੰਦ ਦੇ ਸਿਪਾਹੀ, ਤੁਹਾਡੀ ਸ਼ਹਾਦਤ ਰਾਏ ਪ੍ਰਗਟਾਈ ਆ। ਤੁਹਾਡੇ ਕੋਲ ਖੜੇ ਕਰੀਬ ਦਿਵਸ ਰਹਿਣ ਸੇਵ ਕਮਾਈ ਆ। ਖੁਦਾ ਦੇ ਕਾਰਨ ਹੋਈ ਏ ਬਖਸ਼ੀਸ਼, ਜੋ ਤੇਰੇ ਕੋਲ ਬਹਿ ਕੇ ਸਫਾ ਸਭ ਦੀ ਰਿਆ ਲਟਾਈ ਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਕੇ ਜਾਏ ਉਹ ਭੀਖ, ਜਿਹੜੀ ਅੰਤ ਮਕਬਰਿਆਂ ਵਿੱਚੋਂ ਬਾਹਰ ਕਢਾਈ ਆ। ਇਹ ਅਸੀਂ ਲਿਖਤ ਤੁਹਾਨੂੰ ਦਰਬਾਰ ਸੁਣ ਦੱਸ ਦਿੱਤਾ ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਆ। ਸੋ ਹੱਕ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।